ਹੋ ਜਾਓ, ਉਹਨੇ ਪਬਲਿਕ ਆ ਪੁੱਛੋ, ਪਬਲਿਕ ਨੂੰ ਪੁੱਛੋ।
ਮੈਂ ਉਹੀ ਤਾਂ ਮੈਂ
ਕਿਉਂ ਪੁੱਛੋ? ਪੁੱਛੋ ਪਬਲਿਕ ਨੂੰ। ਧੋਖੇ ਨਾਲ ਲਾਇਸੈਂਸ ਫੜਿਆ। ਹੁਣ ਵੀ ਕਹਿੰਦਾ ਵੀਰੇ ਸਟਾਰਟ ਕਰ ਲਾ, ਪਟਾਕਾ ਵੱਜ ਗਿਆ, ਅੱਗ ਲਾ ਦੂੰ। ਤੁਸੀਂ ਮੈਨੂੰ ਰੋਕਿਆ, ਤੁਸੀਂ ਮੈਨੂੰ ਰੋਕਿਆ।
ਆਹੋ, ਮੈਂ ਚਲਾਨ ਕੀਤਾ, ਚਲਾਨ ਆ ਚਲਾਨ ਕਰਿਆ।
ਵੀਰੇ ਚਲਾਨ ਕਰ ਦੋ, ਧੋਖੇ ਨਾਲ ਚਲਾਨ ਕੀਤਾ।
ਰਸੀਦ ਲੈਣੀ ਤਾਂ ਲੈ ਲਾ, ਨਹੀਂ ਲੈਣੀ ਨਹੀਂ ਲੈਣੀ ਲੈ ਲਓ ਜੀ, ਥਾਣੇ ਲੈ ਲਓ।
ਮੈਂ ਰਸੀਦ ਕੀ ਕਰਨੀ ਆ? ਰਸੀਦ ਤਾਂ ਥਾਣੇ ਆ ਕੇ ਲਊਂਗਾ। ਅੱਜ ਨਿਆਜ਼ ਕੰਮ ਆ।
ਹਾਂ, ਠੀਕ ਹੈ ਸਰ, ਨਜਾਇਜ਼ ਹੈ।
ਕੁਛ ਨਿਕੰਮੇ ਅਫਸਰਾਂ ਕਰਕੇ Punjab ਪੁਲਿਸ ਬਦਨਾਮ ਹੋ ਰਹੀ ਆ।
ਚਲਾਨ
ਜਿਹੜਾ ਪਟਾਕੇ ਦੀ ਗੱਲ ਹੋਈ ਆ, ਪਟਾਕਾ ਆ ਜਾ।
ਬੜਾ ਕਰੋ।
ਮੈਂ Punjab ਪੁਲਿਸ ਨੂੰ ਮਾੜਾ ਨਹੀਂ ਕਹਿੰਦਾ ਵੀਰੇ, ਪਰ ਸਾਡੇ ਕੁਝ ਨਿਕੰਮੇ ਅਫਸਰਾਂ ਕਰਕੇ Punjab ਪੁਲਿਸ ਨਾਲ ਬਦਨਾਮ ਹੋ ਰਿਹਾ। ਸ਼੍ਰੀਮਾਨ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ, ਕੁਝ ਨਿਕੰਮੇ ਅਫਸਰਾਂ ਦਾ ਤਬਾਦਲਾ ਕੀਤਾ ਜਾਵੇ। ਮੈਂ ਚੜ੍ਹਦੀ ਕਲਾ ਸਪੋਰਟਸ ਕਲੱਬ ਲੁਧਿਆਣਾ ਦਾ ਗੈਰੀ ਬੋਪਰ ਹੈ, ਸੀਨੀਅਰ Punjab ਗੋਲਡ ਮੈਡਲਿਸਟ ਗੱਲ ਕਰ ਰਿਹਾ ਵੀਰੇ। ਔਰ ਸਾਡੀ ਵੀਰੇ ਲੁਧਿਆਣੇ ਦੇ ਵਿੱਚ ਇੱਕ ਸੇਵਾ ਚੱਲਦੀ ਆ ਪਿਛਲੇ ਦਸ ਸਾਲ ਤੋਂ। ਕਿਸੇ ਨੂੰ ਸ਼ਹਿਰ ਦੇ ਵਿੱਚ ਖੂਨ ਦੀ ਲੋੜ ਹੋਵੇ ਵੀਰੇ, ਸਾਨੂੰ ਫੋਨ ਕਰਦੇ ਆ। ਸਾਡਾ ਇੱਕ ਬੰਦਾ ਜਾ ਕੇ ਜਾ ਕੇ ਖੂਨਦਾਨ ਕਰਕੇ ਆਉਂਦਾ। ਦੱਸੋ ਫਿਰ ਅਸੀਂ ਹੁੱਲੜਬਾਜ਼ੀ ਕਰਾਂਗੇ? ਅਸੀਂ ਤਾਂ ਭੈਣਾਂ ਨੂੰ ਮਦਦ ਕਰਦੇ ਆ, ਲੋਕਾਂ ਨੂੰ ਫ੍ਰੀ ਕੰਮ ਤੇ ਲਵਾਉਂਦੇ ਆ। ਇਹ ਤਾਂ ਕੈਮਰਾ ਮਾਰ ਦਿਓ।
ਹੋਇਆ ਕੀ ਆ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਕੀ ਆ ਸਰ ਤੁਹਾਡਾ?
ਮੈਂ ਤੁਹਾਡਾ ਆਪਣਾ ਇੰਡੀਅਨ ਟ੍ਰੇਡ ਯੂਨੀਅਨ ਦਾ ਪ੍ਰੈਜ਼ੀਡੈਂਟ ਲੁਧਿਆਣਾ ਮੌਜੂਦਾ ਗੈਰੀ ਬੋਪਰ ਹੈ, ਗੈਰੀ ਸਿੱਧੂ ਬੋਲ ਰਿਹਾ ਵੀਰੇ। ਆ ਸਾਡੇ ਅਫਸਰ ਨੇ Punjab ਪੁਲਿਸ ਦੇ ਜਸਮੇਲ ਸਿੰਘ ਜੀ, ਇਹਨਾਂ ਨੇ ਮੈਨੂੰ ਰੋਕਿਆ। ਮੈਨੂੰ ਕਾਹਲੀ 'ਚ ਮੇਰੇ ਸਿਰ ਤੇ ਪੱਗ ਬੰਨੀ ਆ, ਹੈਲਮਟ ਦੀ ਕੋਈ ਲੋੜ ਨਹੀਂ, ਲਾਇਸੈਂਸ ਮੇਰੇ ਕੋਲੇ ਆ। ਸੱਚ ਬੋਲੂੰਗਾ ਵੀਰੇ, ਆਰਸੀ ਮੇਰੇ ਕੋਲ ਹੈ ਨਹੀਂ ਸੀ। ਮੈਂ ਕਿਹਾ ਭਾਜੀ ਆਰਸੀ ਘਰੇ ਰਹਿ ਗਈ, ਮੇਰੇ ਮੈਂ ਸੱਚਾਈ ਆ। ਇਹਨਾਂ ਨੇ ਕਿਹਾ ਬੇਟਾ ਲਾਇਸੈਂਸ ਦੇ ਦਿਓ। ਮੈਂ ਕਿਹਾ ਜੀ ਲੈ ਲਓ। ਫੇਰ ਮੈਨੂੰ ਕਹਿੰਦੇ ਨੇ ਜੇ ਤੁਹਾਡਾ ਚਲਾਨ ਕਰਨਾ। ਮੈਂ ਕਿਹਾ ਬਾਈ ਜੀ ਕਾਹਦਾ? ਕਹਿੰਦਾ ਪਟਾਕਾ ਵੱਜਦਾ। ਮੈਂ ਕਿਹਾ ਜਨਾਬ ਤੁਸੀਂ ਪਟਾਕਾ ਮਾਰ ਦਿਓ, ਪਟਾਕਾ ਵੱਜ ਗਿਆ ਮੈਂ ਇੱਥੇ ਅੱਗ ਲਾ ਕੇ ਫੂਕ ਜੂ। ਫੇਰ ਮੈਨੂੰ ਕਹਿੰਦਾ ਤੂੰ ਮੇਰੇ ਨਾਲ ਪੰਗੇ ਨਾ ਲੈ, ਤੂੰ ਮੇਰੇ ਨਾਲ ਉਹ ਨਾ ਕਰ, ਮੈਂ ਤੈਨੂੰ ਆਹ ਕਰ ਦੂੰ, ਮੈਂ ਤੈਨੂੰ ਬੰਦ ਕਰ ਦੂੰ। ਬਾਈ ਜੀ ਕੀ ਗਲਤੀ ਆ? ਮੈਂ ਵੀਰੇ ਦੋ ਹਜ਼ਾਰ ਚਾਰ ਦੇ ਵਿੱਚ, ਦੋ ਹਜ਼ਾਰ ਚਾਰ ਚ senior Punjab power lifting gold medalist ਆ ਔਰ ਨੈਸ਼ਨਲ ਗੋਲਡ ਆ ਵੀਰੇ ਮੇਰਾ। ਲਗਾਤਾਰ ਜ਼ਿਲ੍ਹੇ ਵਿੱਚ ਮੈਂ ਤਿੰਨ ਸਾਲ ਗੋਲਡ ਮੈਡਲ ਜਿੱਤਿਆ ਹੋਇਆ ਜੀ। ਮੈਨੂੰ Punjab ਪੁਲਿਸ ਦੀ ਵਰਦੀ ਮਿਲੀ ਸੀ ਦੋ ਹਜ਼ਾਰ ਚਾਰ ਦੇ ਵਿੱਚ। ਮੈਂ ਕਿਉਂ ਛੱਡੀ ਆ? ਕਿਉਂ ਛੱਡੀ ਆ ਵੀਰੇ? ਭੈੜੇ ਅਫਸਰਾਂ ਕਰਕੇ, ਕੁਝ ਗੰਦੇ ਅਫਸਰਾਂ ਕਰਕੇ ਮੈਂ ਵਰਦੀ ਛੱਡੀ ਆ ਵੀਰੇ। ਆ ਜਨਾਬ ਖੜੇ ਨੇ, ਪੁੱਛ ਲਓ। ਪ- ਜਨਾਬ ਕਹਿੰਦੇ ਪਬਲਿਕ ਨੂੰ ਪੁੱਛੋ, ਪਬਲਿਕ ਹੀ ਦੱਸੂਗੀ। ਦੱਸੋ ਮੈਂ ਕੀ ਪਟਾਕਾ ਨਹੀਂ ਮਾਰਿਆ, ਮੈਂ ਕੋਈ ਰੇਸ ਨਹੀਂ ਦਿੱਤੀ? ਦੱਸੋ ਵੀਰੇ ਕੀ ਗਲਤੀ ਆ? ਸਰਦਾਰ ਬੰਦਾ ਵਾਂ। ਆ ਮੇਰਾ ਕਾਰਡ ਆ, ਕੈਮਰਾ ਮਾਰ ਦੋ। ਕਿਸਾਨ ਮਜ਼ਦੂਰ ਏਕਤਾ ਦਾ ਮੈਂ ਸੀਨੀਅਰ ਆਗੂ ਆ ਵੀਰੇ ਔਰ ਇੰਡੀਅਨ ਟ੍ਰੇਡ ਯੂਨੀਅਨ ਦਾ ਪ੍ਰੈਜ਼ੀਡੈਂਟ ਆ ਵੀਰੇ ਮੈਂ, ਗੈਰੀ ਸਿੱਧੂ ਗੈਰੀ ਵਪਾਰ ਹੈ।
ਮੇਰੀ ਵੀਡੀਓ ਬਣਾ ਲਓ, ਪਬਲਿਕ ਕੀ ਬੋਲੂਗੀ ਦੱਸੋ। ਵੀਰ ਖੜੇ ਸੀਗੇ, ਮੈਂ ਕੀ ਨਜਾਇਜ਼ ਕੀਤਾ ਬੋਲੋ ਵੀਰੇ। ਵੀਰੇ ਗਲਤ ਗੱਲ ਨਹੀਂ ਕਰਨੀ, ਸਰਦਾਰ ਬੰਦੇ ਗਲਤ ਗੱਲ ਨਾ ਕਰਿਓ। ਨਹੀਂ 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 ਨਹੀਂ, ਇਹਨਾਂ ਨੇ ਧੋਖੇ ਨਾਲ ਮੇਰਾ ਲਾਇਸੈਂਸ ਫੜਿਆ। ਫੇਰ ਮੈਨੂੰ ਕਹਿੰਦੇ ਵੀਰੇ ਮੈਂ ਚਲਾਨ ਕਰਨਾ, ਬੌਂਡ ਕਰਨਾ। ਕੀ ਬੌਂਡ ਕਰਨਾ ਵੀਰੇ? ਪਟਾਕਾ ਮਾਰੋ।
ਇੱਕ ਤੇਜ਼ ਰੇਸ ਦੇ ਨਾਲ ਆ ਰਿਹਾ ਸੀ, ਜਿਹਦੀ ਕਿ ਆਵਾਜ਼ ਬਹੁਤ ਜ਼ਿਆਦਾ, ਸਲੈਂਸਰ ਚੇਂਜ ਕੀਤਾ ਹੋਇਆ। ਇਸ ਬੰਦੇ ਨੂੰ ਆਪਾਂ ਰੋਕਿਆ ਤੇ ਰੋਕਣ ਦੇ ਬਾਵਜੂਦ ਇਹ ਸ਼੍ਰੀਮਾਨ ਜੀ ਨੂੰ ਮੈਂ ਪਿਆਰ ਨਾਲ ਕਿਹਾ, ਮੈਂ ਕਿਹਾ ਵੀਰ ਜੀ ਤੁਹਾਡਾ ਸਲੈਂਸਰ ਚੇਂਜ ਕੀਤਾ ਹੋਇਆ ਵੀ ਆਪਾਂ ਚਲਾਨ ਕਰਨਾ, ਲਾਇਸੈਂਸ ਦੇ ਦਿਓ। ਜੇ ਆਪਾਂ ਲਾਇਸੈਂਸ ਮੰਗਿਆ, ਲਾਇਸੈਂਸ ਲੈ ਲਿਆ ਤੇ ਉਸ ਤੋਂ ਬਾਅਦ ਮੈਂ ਚਲਾਨ ਕਰਨ ਲੱਗਾ ਜੀ, ਸ਼੍ਰੀਮਾਨ ਜੀ ਨੇ ਮੇਰੀ ਬੇਇੱਜ਼ਤੀ ਕਰੀ, ਬਹੁਤ ਜ਼ਿਆਦਾ ਬੋਲਦਾ ਰਿਹਾ ਵੀ ਮੈਂ ਐਂ ਕਰੂੰਗਾ ਜੀ, ਮੇਰਾ ਤੁਸੀਂ ਚਲਾਨ ਕਿਵੇਂ ਕਰ ਸਕਦੇ ਹੋ, ਤੁਸੀਂ ਬੰਦ ਕਿਵੇਂ ਕਰ ਸਕਦੇ ਹੋ, ਮੈਂ ਪੁਲਿਸ ਦਾ ਐਂ ਕਰਦਾ ਜੀ, ਮੈਂ ਪੁਲਿਸ ਨਾਲ ਵੀ ਪੁਲਿਸ ਇਦਾਂ ਦੀ ਆ। ਦੇਖੋ ਕਿੰਨਾ ਭੈੜਾ ਬੋਲ ਰਿਹਾ ਸੀਗਾ। ਹੁਣ ਵੀ ਤੁਹਾਡੇ ਲਾਈਫ ਦੇ ਵਿੱਚ ਕਿੰਨਾ ਪੁਲਿਸ ਬਾਰੇ ਕਿੰਨਾ ਗਲਤ ਬੋਲਿਆ।
ਵੀਰੇ ਕੁਛ ਕੁਛ ਮਾੜੇ ਅਫਸਰਾਂ ਕਰਕੇ ਸਾਰੀ Punjab ਪੁਲਿਸ ਬਦਨਾਮ ਨਹੀਂ, ਕੁਛ ਅਫਸਰ ਬਦਨਾਮ ਆ
ਠੀਕ ਆ ਸਰ, ਦੇਖੋ ਆ ਦੇਖੋ ਕਿੰਨੀ ਹੁਣ ਵੀ ਕਿੰਨੀ ਮਿਸਬਿਹੇਵ ਕਰ ਰਿਹਾ। ਠੀਕ ਆ ਜੀ, ਇਹਦਾ ਜਿਹੜਾ ਸਲੈਂਸਰ ਆ, ਸਲੈਂਸਰ ਚੇਂਜ ਕਰਨ ਕਰਕੇ ਆਪਾਂ ਚਲਾਨ ਕੀਤਾ, ਲਾਇਸੈਂਸ ਆਪਣੇ ਕੋਲ ਆ ਜੀ।
ਵੀਰੇ, ਕੁਛ ਅਫਸਰ ਬਦਨਾਮ ਆ। ਆਪਣੀ ਆਪ ਜਾਓ ਜਾਓ ਫਿਰ ਕਿਉਂ ਜਾਓ? ਬੜਾ ਪਬਲਿਕ ਆ, ਪੁੱਛੋ ਪਬਲਿਕ ਨੂੰ, ਪੁੱਛੋ ਕਿਉਂ ਪੁੱਛੋ, ਪੁੱਛੋ ਪਬਲਿਕ ਨੂੰ।
ਮੈਂ ਪੁੱਛਦਾ, ਮੈਂ ਪੁੱਛਦਾ
ਧੋਖੇ ਨਾਲ ਲਾਇਸੈਂਸ ਫੜਿਆ। ਹੁਣ ਵੀ ਕਹਿੰਦਾ ਵੀਰੇ ਸਟਾਰਟ ਕਰ ਲਾ, ਪਟਾਕਾ ਵੱਜ ਗਿਆ, ਅੱਗ ਲਾ ਦੂੰ। ਤੁਸੀਂ ਮੈਨੂੰ ਰੋਕਿਆ, ਤੁਸੀਂ ਮੈਨੂੰ ਰੋਕਿਆ।
ਆਹੋ ਮੈਂ ਚਲਾਨ ਕੀਤਾ, ਚਲਾਨ ਕਰ ਆ, ਚਲਾਨ ਕਰਿਆ।
ਵੀਰੇ ਚਲਾਨ ਕਰ ਦੋ, ਧੋਖੇ ਨਾਲ ਚਲਾਨ ਕੀਤਾ।
ਰਸੀਦ ਲੈਣੀ ਤਾਂ ਲੈ ਲਾ, ਨਹੀਂ ਲੈਣੀ ਨਹੀਂ ਲੈਣੀ ਲੈ ਲਓ ਜੀ, ਥਾਣੇ ਲੈ ਲਓ।
ਮੈਂ ਰਸੀਦ ਕੀ ਕਰਨੀ ਆ? ਰਸੀਦ ਮੈਂ ਥਾਣੇ ਆ ਕੇ ਲਊਂਗਾ। ਅੱਜ ਨਿਆਜ਼ ਕੰਮ ਆ।
ਹਾਂ ਠੀਕ ਹੈ ਸਰ, ਨਜਾਇਜ਼ ਆ, ਚਲਾਨ
ਕੁਛ ਨਿਕੰਮੇ ਅਫਸਰਾਂ ਕਰਕੇ Punjab ਪੁਲਿਸ ਬਦਨਾਮ ਹੋ ਰਹੀ ਆ। ਜਿਹੜਾ ਪਟਾਕੇ ਦੀ ਗੱਲ ਹੋਈ ਆ, ਪਟਾਕਾ ਮੈਂ Punjab ਪੁਲਿਸ ਨੂੰ ਮਾੜਾ ਨਹੀਂ ਕਹਿੰਦਾ ਵੀਰੇ, ਪਰ ਸਾਡੇ ਕੁਝ ਨਿਕੰਮੇ ਅਫਸਰਾਂ ਕਰਕੇ Punjab ਪੁਲਿਸ ਨਾਲ ਬਦਨਾਮ ਹੋ ਰਿਹਾ। ਸ਼੍ਰੀਮਾਨ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ, ਕੁਝ ਨਿਕੰਮੇ ਅਫਸਰਾਂ ਦਾ ਤਬਾਦਲਾ ਕੀਤਾ ਜਾਵੇ। ਮੈਂ ਚੜ੍ਹਦੀ ਕਲਾ ਸਪੋਰਟਸ ਕਲੱਬ ਲੁਧਿਆਣਾ ਦਾ ਗੈਰੀ ਬੋਪਰ ਹੈ, ਸੀਨੀਅਰ Punjab ਗੋਲਡ ਮੈਡਲਿਸਟ ਗੱਲ ਕਰ ਰਿਹਾ ਵੀਰੇ। ਔਰ ਸਾਡੀ ਵੀਰੇ ਲੁਧਿਆਣੇ ਦੇ ਵਿੱਚ ਇੱਕ ਸੇਵਾ ਚੱਲਦੀ ਆ ਪਿਛਲੇ ਦਸ ਸਾਲ ਤੋਂ। ਕਿਸੇ ਨੂੰ ਸ਼ਹਿਰ ਦੇ ਵਿੱਚ ਖੂਨ ਦੀ ਲੋੜ ਹੋਵੇ ਵੀਰੇ, ਸਾਨੂੰ ਫੋਨ ਕਰਦੇ ਆ। ਸਾਡੇ ਇੱਕ ਬੰਦਾ ਜਾ ਕੇ ਜਾ ਕੇ ਖੂਨਦਾਨ ਕਰਕੇ ਆਉਂਦਾ। ਦੱਸੋ ਫਿਰ ਅਸੀਂ ਹੁੱਲੜਬਾਜ਼ੀ ਕਰਾਂਗੇ? ਅਸੀਂ ਤਾਂ ਭੈਣਾਂ ਨੂੰ ਮਦਦ ਕਰਦੇ ਆ, ਲੋਕਾਂ ਨੂੰ ਫ੍ਰੀ ਕੰਮ ਤੇ ਲਵਾਉਂਦੇ ਆ। ਇਹ ਤਾਂ ਕੈਮਰਾ ਮਾਰ ਦਿਓ।
ਹੋਇਆ ਕੀ ਆ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਕੀ ਆ ਸਰ ਤੁਹਾਡਾ?
ਮੈਂ ਤੁਹਾਡਾ ਆਪਣਾ ਇੰਡੀਅਨ ਟ੍ਰੇਡ ਯੂਨੀਅਨ ਦਾ ਪ੍ਰੈਜ਼ੀਡੈਂਟ ਲੁਧਿਆਣਾ ਮੌਜੂਦਾ ਗੈਰੀ ਬੋਪਰ ਹੈ, ਗੈਰੀ ਸਿੱਧੂ ਬੋਲ ਰਿਹਾ ਵੀਰੇ। ਆ ਸਾਡੇ ਅਫਸਰ ਨੇ Punjab ਪੁਲਿਸ ਦੇ ਜਸਮੇਲ ਸਿੰਘ ਜੀ, ਇਹਨਾਂ ਨੇ ਮੈਨੂੰ ਰੋਕਿਆ। ਮੈਨੂੰ ਕਾਹਲੀ 'ਚ ਮੇਰੇ ਸਿਰ ਤੇ ਪੱਗ ਬੰਨੀ ਆ, ਹੈਲਮਟ ਦੀ ਕੋਈ ਲੋੜ ਨਹੀਂ, ਲਾਇਸੈਂਸ ਮੇਰੇ ਕੋਲੇ ਆ। ਸੱਚ ਬੋਲੂੰਗਾ ਵੀਰੇ, ਆਰਸੀ ਮੇਰੇ ਕੋਲ ਹੈ ਨਹੀਂ ਸੀ। ਮੈਂ ਕਿਹਾ ਭਾਜੀ ਆਰਸੀ ਘਰੇ ਰਹਿ ਗਈ, ਮੇਰੇ ਮੈਂ ਸੱਚਾਈ ਆ। ਇਹਨਾਂ ਨੇ ਕਿਹਾ ਬੇਟਾ ਲਾਇਸੈਂਸ ਦੇ ਦਿਓ, ਮੈਂ ਕਿਹਾ ਜੀ ਲੈ ਲਓ। ਫੇਰ ਮੈਨੂੰ ਕਹਿੰਦੇ ਨੇ ਜੇ ਤੁਹਾਡਾ ਚਲਾਨ ਕਰਨਾ। ਮੈਂ ਕਿਹਾ ਬਾਈ ਜੀ ਕਾਹਦਾ? ਕਹਿੰਦਾ ਪਟਾਕਾ ਵੱਜਦਾ। ਮੈਂ ਕਿਹਾ ਜਨਾਬ ਤੁਸੀਂ ਪਟਾਕਾ ਮਾਰ ਦਿਓ, ਪਟਾਕਾ ਵੱਜ ਗਿਆ ਮੈਂ ਇੱਥੇ ਅੱਗ ਲਾ ਕੇ ਫੂਕ ਜੂ।
ਫੇਰ ਮੈਨੂੰ ਕਹਿੰਦਾ ਤੂੰ ਮੇਰੇ ਨਾਲ ਪੰਗੇ ਨਾ ਲੈ, ਤੂੰ ਮੇਰੇ ਨਾਲ ਉਹ ਨਾ ਕਰ, ਮੈਂ ਤੈਨੂੰ ਆਹ ਕਰ ਦੂੰ, ਮੈਂ ਤੈਨੂੰ ਬੰਦ ਕਰ ਦੂੰ। ਬਾਈ ਜੀ, ਕੀ ਗਲਤੀ ਆ? ਮੈਂ ਵੀਰੇ ਦੋ ਹਜ਼ਾਰ ਚਾਰ ਦੇ ਵਿੱਚ, ਦੋ ਹਜ਼ਾਰ ਚਾਰ ਚ senior Punjab power lifting gold medalist ਆ ਔਰ ਨੈਸ਼ਨਲ ਗੋਲਡ ਆ ਵੀਰੇ ਮੇਰਾ। ਲਗਾਤਾਰ ਜ਼ਿਲ੍ਹੇ ਵਿੱਚ ਮੈਂ ਤਿੰਨ ਸਾਲ ਗੋਲਡ ਮੈਡਲ ਜਿੱਤਿਆ ਹੋਇਆ ਜੀ। ਮੈਨੂੰ Punjab ਪੁਲਿਸ ਦੀ ਵਰਦੀ ਮਿਲੀ ਸੀ ਦੋ ਹਜ਼ਾਰ ਚਾਰ ਦੇ ਵਿੱਚ। ਮੈਂ ਕਿਉਂ ਛੱਡੀ ਆ? ਕਿਉਂ ਛੱਡੀ ਆ ਵੀਰੇ? ਭੈੜੇ ਅਫਸਰਾਂ ਕਰਕੇ, ਕੁਝ ਗੰਦੇ ਅਫਸਰਾਂ ਕਰਕੇ ਮੈਂ ਵਰਦੀ ਛੱਡੀ ਆ ਵੀਰੇ। ਆ ਜਨਾਬ ਖੜੇ ਨੇ, ਪੁੱਛ ਲਓ। ਪ- ਜਨਾਬ ਕਹਿੰਦੇ ਪਬਲਿਕ ਨੂੰ ਪੁੱਛੋ, ਪਬਲਿਕ ਹੀ ਦੱਸੂਗੀ। ਦੱਸੋ, ਮੈਂ ਕੀ ਪਟਾਕਾ ਨਹੀਂ ਮਾਰਿਆ? ਮੈਂ ਕੋਈ ਰੇਸ ਨਹੀਂ ਦਿੱਤੀ? ਦੱਸੋ ਵੀਰੇ, ਕੀ ਗਲਤੀ ਆ? ਸਰਦਾਰ ਬੰਦਾ ਵਾਂ। ਆ ਮੇਰਾ ਕਾਰਡ ਆ, ਕੈਮਰਾ ਮਾਰ ਦੋ। ਕਿਸਾਨ ਮਜ਼ਦੂਰ ਏਕਤਾ ਦਾ ਮੈਂ ਸੀਨੀਅਰ ਆਗੂ ਆ ਵੀਰੇ ਔਰ ਇੰਡੀਅਨ ਟ੍ਰੇਡ ਯੂਨੀਅਨ ਦਾ ਪ੍ਰੈਜ਼ੀਡੈਂਟ ਆ ਵੀਰੇ ਮੈਂ, ਗੈਰੀ ਸਿੱਧੂ, ਗੈਰੀ ਵਪਾਰ। ਮੇਰੀ ਵੀਡੀਓ ਬਣਾ ਲਓ। ਪਬਲਿਕ ਕੀ ਬੋਲੂਗੀ ਦੱਸੋ? ਵੀਰ ਖੜੇ ਸੀਗੇ, ਮੈਂ ਕੀ ਨਜਾਇਜ਼ ਕੀਤਾ ਬੋਲੋ ਵੀਰੇ।
ਖੜੇ ਦੱਸਿਓ ਬਾਈ ਜੀ।
ਵੀਰੇ, ਗਲਤ ਗੱਲ ਨਹੀਂ ਕਰਨੀ, ਸਰਦਾਰ ਬੰਦੇ, ਗਲਤ ਗੱਲ ਨਾ ਕਰਿਓ। ਨਹੀਂ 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 ਇਹਨਾਂ ਨੇ ਧੋਖੇ ਨਾਲ ਮੇਰਾ ਲਾਇਸੈਂਸ ਫੜਿਆ। ਫੇਰ ਮੈਨੂੰ ਕਹਿੰਦੇ ਵੀਰੇ ਮੈਂ ਚਲਾਨ ਕਰਨਾ, ਬੌਂਡ ਕਰਨਾ। ਕੀ ਬੌਂਡ ਕਰਨਾ ਵੀਰੇ? ਪਟਾਕਾ ਮਾਰੋ।
ਇੱਕ ਤੇਜ਼ ਰੇਸ ਦੇ ਨਾਲ ਆ ਰਿਹਾ ਸੀ, ਜਿਹਦੀ ਕਿ ਆਵਾਜ਼ ਬਹੁਤ ਜ਼ਿਆਦਾ, ਸਲੈਂਸਰ ਚੇਂਜ ਕੀਤਾ ਹੋਇਆ। ਇਸ ਬੰਦੇ ਨੂੰ ਆਪਾਂ ਰੋਕਿਆ ਤੇ ਰੋਕਣ ਦੇ ਬਾਵਜੂਦ ਇਹ ਸ਼੍ਰੀਮਾਨ ਜੀ ਨੂੰ ਮੈਂ ਪਿਆਰ ਨਾਲ ਕਿਹਾ, ਮੈਂ ਕਿਹਾ ਵੀਰ ਜੀ, ਤੁਹਾਡਾ ਸਲੈਂਸਰ ਚੇਂਜ ਕੀਤਾ ਹੋਇਆ ਵੀ ਆਪਾਂ ਚਲਾਨ ਕਰਨਾ, ਲਾਇਸੈਂਸ ਤੇ।